ਸਰ, ਤੁਹਾਡਾ ਗੁੱਡ ਨੇਮ ਕੀ?
ਥੋੜਾ ਸਲੋ ਚੱਲੋ, ਸਲੋ।
ਫਿਰ ਤੋਂ ਬੋਲਿਓ ਨਾ। ये लुधियाना से आए थे अंकल।
ਸਤਿ ਸ਼੍ਰੀ ਅਕਾਲ ਸਾਹਿਬ ਜੀ, ਅਸੀਂ ਸਾਬਕਾ ਸੈਨਿਕਾਂ ਵੱਲੋਂ ਆਏ ਹਾਂ, ਜੂਨੀਅਰ ਸੰਘਰਸ਼ ਕਮੇਟੀ ਵੱਲੋਂ।
अच्छा, ठंड लग
ਕਿੱਦਾਂ ਵਾ ਤੁਹਾਡਾ ਇੱਥੇ? ਵਧੀਆ ਟ੍ਰੀਟਮੈਂਟ ਚੱਲ ਰਿਹਾ? ਕੋਈ ਪ੍ਰੋਬਲਮ?
ਬਹੁਤ ਵਧੀਆ ਜੀ।
ਹਾਂਜੀ ਅੱਜ
ਇਹਦੇ ਨਾਲੋਂ ਵਧੀਆ ਕਿਤੇ ਦੁਨੀਆ ਤੇ ਨਹੀਂ ਮਿਲ ਸਕਦਾ।
ਠੀਕ ਹੈ ਜੀ।
ਮਹਾਰਾਜ
ਅਸੀਂ ਇਸੇ ਕਰਕੇ ਆਏ ਹਾਂ, ਸਲਾਰੀਆ ਸਾਹਿਬ ਨੂੰ ਮਿਲੇ ਹਾਂ ਅਸੀਂ ਤੇ ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਵਾਇਆ ਵੀ ਕੋਈ ਕਮੀ ਪੇਸ਼ੀ ਆ ਤੁਹਾਡੇ ਪੇਸ਼ੈਂਟ ਨਾਲ, ਤੁਸੀਂ ਸਾਨੂੰ ਦੱਸ ਸਕਦੇ ਹੋ ਤੇ ਅਸੀਂ ਤੁਹਾਨੂੰ ਪੁੱਛਣ ਆਏ ਹਾਂ। ਕੋਈ ਪ੍ਰੋਬਲਮ ਹੈ, ਸਾਡਾ ਸੰਘਰਸ਼ ਕਮੇਟੀ ਹੈ ਸਾਡੀ।
ਬੜੀ ਤੰਗੀ ਭੋਗ ਕੇ ਆਏ ਆ, ਬਚਣ ਦਾ ਹਾਲ ਕੋਈ ਨਹੀਂ।
ਕਿੱਥੋਂ ਆਏ ਤੁਸੀਂ?
ਅਸੀਂ ਆਏ-
ਸਰ, ਮੈਂ ਅਸਲ 'ਚ ਹੈਗੇ ਅਸੀਂ ਜੀ ਬਟਾਲੇ ਤੋਂ।
ਅੱਛਾ ਜੀ।
ਅਸੀਂ ਤੇ ਲੈ ਗਏ ਸੀਗੇ ਜੀ ਮਾੜੇ ਕਰਮਾਂ ਨੂੰ ਅੰਮ੍ਰਿਤਸਰ। ਉੱਥੇ ਤੇ ਪੰਜਾਂ ਦਿਨਾਂ ਦੇ ਵਿੱਚ ਸਰ ਸਾਡਾ ਤਿੰਨ ਲੱਖ ਰੁਪਈਆ ਲੈ ਲਏ।
ਇੱਥੇ ਤਾਂ ਇੱਥੇ ਤੇ ਤੁਹਾਡਾ ਹੀ ਕੇਸ ਕਾਰਡ
ਇੱਥੇ ਇੱਥੇ ਬਿਲਕੁਲ free ਹੈ।
ਕਾਰਡ ਦੇ ਪੇਸ਼ੈਂਟ ਬਚਾ
ਉੱਥੇ ਪੇਸ਼ੈਂਟ ਵੀ ਉੱਥੇ ਪੇਸ਼ੈਂਟ ਵੀ ਉਹਨਾਂ ਨੇ ਵੈਂਟੀਲੇਟਰ ਤੇ ਪਾਤਾ ਸੀਗਾ।
ਅੱਛਾ ਜੀ।
ਉੱਥੋਂ ਧੱਕੇ ਨਾਲ ਕਢਾ ਕੇ ਇੱਥੇ ਆਏ ਆ ਜੀ, ਪਤਾ ਲੱਗਾ ਵਾ ਜੀ ਤੇ ਆ ਕੇ ਤੇ ਬਚ ਗਏ ਆ, ਨਹੀਂ ਤੇ ਕੋਈ ਹਾਲ ਨਹੀਂ।
ਸਰ। बहुत बुरा हाल था जब पेशेंट आया था हमारे पास।
ਚਲੋ, ਢੋ ਢੋ
बहुत क्रिटिकल कंडीशंस थी।
ਉਹ ਲੱਗਿਆ ਜੀ, ਨਹੀਂ ਤੇ ਬੜੀ ਮੰਦੀ ਹਾਲਤ ਹੋ ਗਈ ਸੀ।
ਜੀ।
ਕੁਦਰਤੀ ਇਹ ਚੰਗੀ ਕਿਸਮਤ ਨੂੰ ਪ੍ਰਮਾਤਮਾ
ਬਿਲਕੁਲ ਬਿਲਕੁਲ, ਉਹ ਵੀ ਐਂਡ ਦੇ ਟਾਈਮ ਤੇ ਆ ਗਏ ਪਤਾ ਲੱਗਾ।
ਚਲੋ ਜੀ, ਅਸੀਂ ਵੀ ਅਪੀਲ ਕਰਾਂਗੇ ਵੀ ਇਹ ਸਾਲ ਵਧੀਆ।
ਉਹਨਾਂ ਨੂੰ ਪਤਾ ਜ਼ਿਲ੍ਹੇ ਦੇ ਪ੍ਰਧਾਨ ਆਏ ਆ ਵੀ ਆਪਣੇ ਬੰਦਿਆਂ ਇਹ ਗੁਰਦਾਸਪੁਰ ਜ਼ਿਲ੍ਹੇ ਦੇ ਪ੍ਰਧਾਨ ਸਾਰੇ ਐਕਸ ਸਰਵਿਸਮੈਨ।
ਜੇ ਇਸ ਸਾਲ ਦੇ ਵਿੱਚ ਸਲਾਰੀਆ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਵਾ ਵੀ ਕੋਈ ਪ੍ਰੋਬਲਮ ਆਉਂਦੀ ਹੈ ਕਿਸੇ ਪੇਸ਼ੈਂਟ ਨਾਲ, ਉਹ ਡਾਇਰੈਕਟ ਸਾਨੂੰ ਸੰਘਰਸ਼ ਕਮੇਟੀ ਦੇ ਸਾਡੇ ਜਿਹੜੇ ਆਗੂ ਨੇ, ਉਹਨਾਂ ਨੂੰ ਵੀ ਪ੍ਰੋਬਲਮ ਦੱਸ ਸਕਦੇ ਨੇ ਤਾਂ ਕਿ ਅਸੀਂ ਸਲਾਰੀਆ ਸਾਹਿਬ ਨੂੰ ਜਾਂ ਉਹਨਾਂ ਦੇ ਜਿਹੜੇ ਐਡਮਿਸ਼ਨ ਮੈਡਮ ਹੈ ਸੁਨੈਨਾ ਸੁਨੈਨਾ
ਜੀ ਸਰ।
ਸੁਨੈਨਾ ਮੈਮ।
ਜੀ ਜੀ ਅਸੀਂ ਉਹਨਾਂ ਦੇ ਨਾਲ ਪ੍ਰੋਬਲਮ ਡਿਸਕਸ ਕਰ ਸਕਦੇ ਓਕੇ।
जी सर।